ਪਹਿਲਾਂ ਮੈਂ ਸੋਚਦਾ ਹੁੰਦਾ ਸੀ ਮੇਰੇ ਕੋਈ ਬੇਟੀ ਨਹੀਂ ਹੈ, ਪਰੰਤੂ ਮੈਨੂੰ ਹੁਣ ਲੱਗਦਾ ਮੇਰੇ ਤਾਂ ਲੱਖਾਂ ਬੇਟੀਆਂ ਨੇ। ਦੇਸ਼ ਵਿਦੇਸ਼ ਤੋਂ ਧੀਆਂ ਨੇ ਇੰਨਾ ਪਿਆਰ ਦਿੱਤਾ ਆ ਕੇ ਰੋ ਰੋ ਕੇ ਅਰਦਾਸਾਂ ਕੀਤੀਆਂ ਨੇ, ਮੇਥੋਂ ਹਾਲੇ ਤੱਕ ਉਹਨਾਂ ਦੇ ਵਿਚਾਰੀਆਂ ਦੇ ਫੋਨ ਮੈਸੇਜ ਦੇ ਜਵਾਬ ਵੀ ਨਹੀਂ ਦਿੱਤਾ ਜਾਂਦਾ। ਕੋਈ ਆਸ ਦੀ ਕਿਰਨ ਦਿਖਾਈ ਨਹੀਂ ਦਿੰਦੀ ਸੀ, ਪਰੰਤੂ ਤੁਹਾਡੇ ਵੱਲੋਂ ਦਿੱਤਾ ਹੋਇਆ ਹੌਸਲਾ ਮੈਨੂੰ ਦੁਬਾਰੇ ਤੋਂ ਖੜਾ ਕਰਨ ਦੇ ਵਿੱਚ ਕਾਮਯਾਬ ਹੋ। ਇੱਕ ਗੱਲ ਯਾਦ ਰੱਖਿਓ, ਮੇਰੇ ਪੁੱਤ ਨੇ ਵੀ ਫੱਕਰਾਂ ਵਰਗਾ ਜੀਵਨ ਜਿਉਇਆ ਸੀ। ਸੇਲਿਬ੍ਰਿਟੀ ਹੋਣ ਦੇ ਬਾਵਜੂਦ ਵੀ ਉਹਨੇ ਕਦੇ ਆਪਣੇ ਉੱਤੇ ਸਟਾਰਡਮ ਹਾਵੀ ਨਹੀਂ ਹੋਣ ਦਿੱਤਾ। ਔਰ ਮੈਂ ਉਹਦਾ ਬਾਪ ਹਾਂ, ਸਹਿਜੇ ਜੋ ਗੁਣ ਉਹਦੇ ਵਿੱਚ ਸੀਗੇ ਤਾਂ ਅਸੀਂ ਵੱਡਿਆਂ ਕੋਲੋਂ ਸਿੱਖਦੇ ਹਾਂ। ਮੈਂ ਮਾਣ ਤਾਂ ਨਹੀਂ ਕਰਦਾ ਇਸ ਗੱਲ ਦਾ, ਪਰੰਤੂ ਸਾਡੇ ਪਾਲਣ ਪੋਸ਼ਣ ਦੇ ਵਿੱਚ ਹਮੇਸ਼ਾ ਡਾਊਨ ਟੂ ਅਰਥ, ਆਪ ਤੋਂ ਵੱਡੇ ਦੀ ਇੱਜ਼ਤ ਕਰਨਾ, ਇਹ ਗੱਲਾਂ ਮੇਰੇ ਪਰਿਵਾਰ ਦੇ ਹਿੱਸੇ ਚ ਆਈਆਂ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਪਹੁੰਚੇ ਹੋਏ ਸਾਰੇ ਨਗਰ ਨਿਵਾਸੀ, ਭੈਣੋ ਭਰਾਵੋ, ਬਜ਼ੁਰਗੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਖਾਸ ਕਵਾਂ ਕਿਉਂਕਿ ਜਿੰਨੇ ਬੁਲਾਰੇ ਬੋਲ ਕੇ ਗਏ ਆ, ਉਹਨਾਂ ਨੇ ਕੋਈ ਸ਼ਬਦ ਇਹੋ ਜਿਹਾ ਛੱਡਿਆ ਹੀ ਨਹੀਂ ਵੀ ਮੈਂ ਉਹਨੂੰ ਦੁਬਾਰਾ ਰਿਪੀਟ ਕਰਾਂ, ਕਿਉਂਕਿ ਮੈਂ ਇੱਥੇ ਦੂਜੀ ਤੀਸਰੀ ਦਫਾ ਆ ਚੁੱਕਿਆ। ਜਿੰਨਾ ਮਾਣ ਸਤਿਕਾਰ ਪਰਿਵਾਰ ਨੂੰ ਇਸ ਜਗ੍ਹਾ ਤੋਂ ਮਿਲਿਆ, ਮੇਰੇ ਕੋਲ ਸ਼ਬਦ ਨਹੀਂ ਮੈਂ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਪਰੋ ਸਕਾਂ। ਇਸ ਜਗ੍ਹਾ ਦੇ ਉੱਤੇ ਕੋਈ ਪਰਮਾਤਮਾ ਦੀ ਮਿਹਰ ਹੀ ਇੰਨੀ ਹੈ, ਨਹੀਂ ਤਾਂ ਕੋਈ ਕਿਸੇ ਦੇ ਪਰਿਵਾਰ ਦੇ ਵਿੱਚ ਦੋ ਧੀਆਂ ਜਨਮ ਲੈ ਲੈਣ, ਮੱਥੇ ਤੋਂ ਤਿਉੜੀਆਂ ਨਹੀਂ ਜਾਂਦੀਆਂ। ਇਹਨਾਂ ਦੇ ਸੰਧਾਰੇ, ਇਹਨਾਂ ਦੇ ਰੀਤੀ ਰਿਵਾਜਾਂ ਮੁਤਾਬਕ ਤਿਉਹਾਰਾਂ ਵਾਲੇ ਪੂਰਨੇ ਨਹੀਂ ਪੂਰੇ ਪੂਰੇ ਪਾਏ ਜਾਂਦੇ। ਪਰੰਤੂ ਮੈਂ ਪਾਲ ਸਿੰਘ ਨੂੰ ਇਸ ਗੱਲ ਦੀ ਵਧਾਈ ਦਿੰਦਾ ਜਿਹਦੇ ਕੋਲ ਸੰਸਾਰ ਭਰ ਦੇ ਵਿੱਚੋਂ ਇੱਕ ਧੀਆਂ ਦਾ ਸੁਪਨਿਆਂ ਦਾ ਘਰ ਬਣਿਆ, ਇੱਕ ਪੇਕਿਆਂ ਵਰਗਾ ਨਿੱਘ ਲੈ ਕੇ ਬੱਚੀ ਇੱਥੇ ਆਉਂਦੀ ਹੈ, ਆਪਣੀਆਂ ਚਾਅ ਸੱਧਰਾਂ ਨੂੰ ਪੂਰਾ ਕਰਦੀ ਹੈ ਤੇ ਸਾਡੇ ਜਿਹੜੇ ਰਵਾਇਤੀ ਤੀਆਂ ਵਰਗੇ ਤਿਉਹਾਰ ਜੋ ਅੱਜ ਦੇ ਸਮੇਂ 'ਚ ਅਲੋਪ ਹੁੰਦੇ ਜਾ ਰਹੇ ਹੈ, ਤਾਂ ਉਸ ਮਹਾਪਿੰਡ ਚ ਆ ਕੇ ਲੱਗਦਾ ਵੀ ਹਜੇ ਉਹ ਜਿੰਦਾ ਨੇ ਤਿਉਹਾਰ। ਬੇਕਲ ਉਹਨਾਂ ਦੇ ਛੋਟੇ ਰੂਪ ਦੇ ਵਿੱਚ ਇੱਕ ਫਾਰਮੈਲਿਟੀ ਜਿਹਾ ਬਣ ਕੇ ਰਹਿ ਗਈਆਂ ਸੀ, ਪਰੰਤੂ ਇੱਥੇ ਤਾਂ ਮਹੀਨਾ ਮਹੀਨਾ ਭਰ ਜਿਹੜੇ ਪ੍ਰੋਗਰਾਮ ਚੱਲਦੇ ਆ, ਮੈਂ ਖੁਦ ਦੇਖ ਕੇ ਦੰਗ ਰਹਿ ਗਿਆ। ਸਿੱਧੂ ਦੇ ਦੁਨੀਆ ਨੂੰ ਅਲਵਿਦਾ ਆਖਣ ਤੋਂ ਬਾਅਦ ਪਰਿਵਾਰ ਤੇ ਇੱਕ ਬੜਾ ਵੱਡਾ ਖਲਾਅ ਪੈਦਾ ਹੋਇਆ ਸੀ।
ਮੈਨੂੰ ਵੀ ਇਸ ਗੱਲ ਦੀ ਕੋਈ ਸੰਭਾਵਨਾ ਸੀ ਵੀ ਇਸ ਹਨੇਰ ਜਾਲ ਦੇ ਵਿੱਚੋਂ ਕਿਸ ਤਰ੍ਹਾਂ ਨਿਕਲ ਪਾਵੇਂਗਾ, ਕਿਉਂਕਿ ਪੂਰੇ ਸਿਸਟਮ ਦਾ ਬੇੜਾ ਮੂਧਾ ਹੀ ਵੱਜ ਜਾਣਾ। ਇੱਕ ਹੱਸਦਾ ਖੇਡਦਾ ਪਰਿਵਾਰ ਇੱਕ ਘਟੀਆ ਸਿਸਟਮ ਦੀ ਭੇਟ ਚੜ੍ਹ ਕੇ ਰਹਿ ਗਿਆ। ਤਾਂ ਇੱਕ ਕਾਲੀ ਬੋਲੀ ਰਾਤ ਦੇ ਵਿੱਚ ਜੇ ਕੋਈ ਸਕੂਨ ਦੇਣ ਵਾਲੀ ਗੱਲ ਸੀ, ਉਹ ਸੀ ਆ ਧੀਆਂ ਦਾ ਪਿਆਰ, ਆਵਾਮ ਦਾ ਪਿਆਰ। ਮੇਰੇ ਕੋਲ ਮੇਰੇ ਖਿਆਲ ਦੋ ਸਾਲ ਦੇ ਵਿੱਚ ਚੌਵੀ ਪੱਚੀ ਲੱਖ ਬੰਦਾ ਹਵੇਲੀ ਦੇ ਅੰਦਰ ਆ ਕੇ ਮਿਲ ਚੁੱਕਿਆ ਹੈ ਪਰਿਵਾਰ ਨੂੰ। ਉਹਨਾਂ ਚੋਂ ਨੜਿਨਵੇਂ ਪਰਸੈਂਟ ਲੋਕਾਂ ਦਾ ਇਹੀ ਕਹਿਣਾ ਹੁੰਦਾ ਸੀ, ਕੋਈ ਮੇਰੀ ਧੀ ਮੈਨੂੰ ਗਲੇ ਲਾ ਕੇ ਮਿਲਦੀ ਸੀ, ਉਹ ਕੰਨ ਦੇ ਵਿੱਚ ਇਹੀ ਗੱਲ ਕਹਿੰਦੀ ਸੀ, ਪਾਪਾ ਹੌਸਲਾ ਨਾ ਹਾਰੋ, ਉਹ ਆਊਗਾ। ਜੇ ਕੋਈ ਸੰਤ ਮਹਾਂਪੁਰਸ਼ ਆਏ, ਗੁਰੂ ਦਾ ਨਾਮ ਲੈਣ ਵਾਲੇ, ਗੁਰੂ ਦਾ ਗਿਆਨ ਰੱਖਣ ਵਾਲੇ, ਕਿੰਨੇ ਮਹਾਂਪੁਰਸ਼ਾਂ ਦੇ ਚਰਨ ਪਏ ਦਾਸ ਦੇ ਹਵੇਲੀ ਦੇ ਵਿੱਚ, ਉਹਨਾਂ ਨੇ ਸਾਰਿਆਂ ਨੇ ਕਿਹਾ ਬੱਚਾ, ਆਪਣੇ ਆਸ਼ੀਰਵਾਦ ਰਾਹੀਂ ਦੁਆਵਾਂ ਦਿੱਤੀਆਂ ਵੀ ਸਿੱਧੂ ਆ ਗਏ। ਕਰੋੜਾਂ ਲੋਕਾਂ ਦੀਆਂ ਦੁਆਵਾਂ, ਪਰਮਾਤਮਾ ਲੋਕਾਂ ਦੇ ਵਿੱਚ ਵਸਦਾ ਹੈ। ਜੇਕਰ ਕਰੋੜਾਂ ਲੋਕ ਇਸ ਗੱਲ ਦੀ ਅਰਦਾਸ ਕਰਦੇ ਆ, ਆਪਣੇ ਆਪਣੇ ਇਸ਼ਟ ਨੂੰ ਮੰਨ ਕੇ, ਆਪਣੇ ਆਪਣੇ ਗੁਰਦੁਆਰਿਆਂ ਦੇ ਵਿੱਚ ਜਾ ਕੇ, ਆਪਦੇ ਮੰਦਰਾਂ ਦੇ ਵਿੱਚ ਜਾ ਕੇ ਇਸ ਗੱਲ ਦੀ ਦੁਆ ਮੰਗਦੇ ਆ ਕਿ ਉਸ ਪਰਿਵਾਰ ਦੇ ਨਾਲ ਬਹੁਤ ਧੱਕਾ ਹੋਇਆ, ਸਾਡਾ ਸਿੱਧੂ ਸਾਨੂੰ ਵਾਪਸ ਦੇਣਾ ਚਾਹੀਦਾ ਪਰਮਾਤਮਾ। ਤਾਂ ਪਰਮਾਤਮਾ ਨੇ ਕਿੱਦਾਂ ਜਲਦੀ ਤੁਹਾਡੀ ਮੰਗ ਨੂੰ ਸਵੀਕਾਰਿਆ। ਨਹੀਂ ਵੀਰੋ, ਅਠਵੰਜਾ ਸਾਲਾਂ ਦੇ ਵਿੱਚ ਜਾ ਕੇ ਆਪਾਂ ਧੀਆਂ ਭੈਣਾਂ ਵਾਲੇ ਸਾਰੇ ਸਮਝਦੇ ਇਸ ਗੱਲ ਨੂੰ ਵੀ ਇਹ ਕੋਈ ਸੌਖਾ ਕੰਮ ਨਹੀਂ ਹੁੰਦਾ, ਬਹੁਤ ਵੱਡਾ ਰਿਸਕ ਹੁੰਦਾ ਹੈ। ਪਰੰਤੂ ਜਦੋਂ ਮਾਲਕ ਅੰਗ ਸੰਗ ਹੋਵੇ ਤਾਂ ਫਿਰ ਕੁਝ ਵੀ ਸੰਭਵ ਨਹੀਂ। ਜਦੋਂ ਅਰਦਾਸ ਕਰਕੇ ਆਪਾਂ ਚੱਲ ਪਈਏ ਤਾਂ ਫਿਰ ਸਾਡੇ ਗੁਰੂਆਂ ਨੇ ਸਾਨੂੰ ਗੱਲ ਸਿਖਾਈ ਹੈ, ਕੋਈ ਮੰਜ਼ਿਲ ਫਿਰ ਸਾਥੋਂ ਦੂਰ ਵੀ ਨਹੀਂ ਹੁੰਦੀ। ਤਾਂ ਮੈਂ ਇਸ ਪਾਲ ਸਿੰਘ ਹੈ ਜੋ ਬੱਚਾ, ਇਹਦੇ ਬਾਰੇ ਗੱਲ ਕਰਦਾ। ਪਿਛਲੀ ਗਿਆਰਾਂ ਜੂਨ ਦੇ ਉੱਤੋਂ ਪ੍ਰਣ ਕੀਤਾ ਇਹਨਾਂ ਨੇ। ਮੈਂ ਇਹਨੂੰ ਇੱਕ ਦੋ ਵਾਰ ਜਦੋਂ ਮੇਰੇ ਕੋਲ ਜਾਂਦਾ ਰਹਿੰਦਾ, ਹਰ ਮੰਥਲੀ ਤਾਂ ਇਹਨੇ ਜਾਣਾ ਹੀ ਜਾਣਾ, ਜਦੋਂ ਵੀ ਕਿਤੇ ਫਰੀ ਮਿਲਦਾ ਉਦੋਂ ਹੀ ਇਹ ਘਰ ਜਾਂਦਾ ਹੈ। ਔਰ ਇਸ ਬੱਚੇ ਨੇ ਆਪਣੀ ਮਾਂ ਵਰਗਾ ਇੱਕ ਰਿਸ਼ਤਾ ਬਣਾਇਆ। ਪਰ ਮੇਰਾ ਵੀ ਵਿਸ਼ਵਾਸ ਸੀ ਵੀ ਜਿਹੜੇ ਰਿਸ਼ਤੇ ਆਉਂਦੇ ਆ ਤੋਂ ਦਰਗਾਹੋਂ ਆਉਂਦੇ ਆ, ਅਸੀਂ ਇੱਕ ਮਾਂ ਪੇਟੋਂ ਜੰਮਦੇ ਆ, ਉਹੀ ਸਾਡਾ ਭਰਾ ਹੁੰਦਾ, ਉਹੀ ਸਾਡੀ ਭੈਣ ਹੁੰਦੀ ਹੈ। ਪਰੰਤੂ ਬੇਟੇ ਦੇ ਜਾਣ ਤੋਂ ਬਾਅਦ ਇਸ ਗੱਲ ਦਾ ਪਤਾ ਲੱਗਿਆ ਵੀ ਨਹੀਂ, ਕਈ ਗੱਲਾਂ 'ਚ ਮੈਂ ਆਪਣੇ ਆਪ ਨੂੰ ਸਾਬਤ ਨਾ ਕਰ ਸਕਿਆ ਵੀ ਨਹੀਂ, ਕਈ ਗੱਲਾਂ ਕੁਛ ਇਸ ਤੋਂ ਉਲਟ ਵੀ ਹੁੰਦੀਆਂ ਨੇ। ਇਨਸਾਨ ਸਮਾਜ ਤੇ ਆਉਂਦਾ ਹੈ, ਆਪਣੀ ਸਮਝ ਦੇ ਨਾਲ ਵੀ ਕੁਝ ਰਿਸ਼ਤੇ ਬਣਾ ਕੇ ਜਾਂਦਾ ਹੈ। ਉਹਦੇ ਰਹਿਣ ਸਹਿਣ ਦਾ ਢੰਗ, ਉਹਦਾ ਗੱਲਬਾਤ ਕਰਨ ਦਾ ਢੰਗ, ਤਾਂ ਉਹ ਅਨੇਕ ਭੈਣਾਂ ਬੱਚੀਆਂ ਜੋ ਮੇਰੇ ਦਰ ਤੇ ਆਈਆਂ, ਅੱਜ ਮੈਨੂੰ ਹੀ ਮਹਿਸੂਸ, ਪਹਿਲਾਂ ਮੈਂ ਸੋਚਦਾ ਹੁੰਦਾ ਸੀ ਮੇਰੇ ਕੋਈ ਬੇਟੀ ਨਹੀਂ ਹੈ, ਪਰੰਤੂ ਮੈਨੂੰ ਹੁਣ ਲੱਗਦਾ ਮੇਰੇ ਤਾਂ ਲੱਖਾਂ ਬੇਟੀਆਂ ਨੇ। ਦੇਸ਼ ਵਿਦੇਸ਼ ਤੋਂ ਧੀਆਂ ਨੇ ਇੰਨਾ ਪਿਆਰ ਦਿੱਤਾ ਆ ਕੇ ਰੋ ਰੋ ਕੇ ਅਰਦਾਸਾਂ ਕੀਤੀਆਂ ਨੇ, ਮੈਥੋਂ ਹਾਲੇ ਤੱਕ ਉਹਨਾਂ ਦੇ ਵਿਚਾਰੀਆਂ ਦੇ ਫੋਨ ਮੈਸੇਜ ਦੇ ਜਵਾਬ ਵੀ ਨਹੀਂ ਦਿੱਤਾ ਜਾਂਦਾ। ਤਾਂ ਮੇਰਾ ਪਰਿਵਾਰ ਹਮੇਸ਼ਾ ਸਾਰੀ ਆਵਾਮ ਦਾ, ਦੁਨੀਆ ਭਰ ਦੇ ਵਿੱਚ ਵਸਦੇ ਲੋਕਾਂ ਦਾ ਕਰਜ਼ਦਾਰ ਰਹੂਗਾ। ਮੇਥੋਂ ਕਈ ਪੀੜ੍ਹੀਆਂ ਵੀ ਮੇਰਾ ਤੁਹਾਡਾ ਕਰਜ਼ਾ ਨਹੀਂ ਲਾਹ ਸਕਦੇ ਜਿੰਨਾ ਪਿਆਰ ਤੁਸੀਂ ਮੈਨੂੰ ਦਿੱਤਾ। ਕੋਈ ਆਸ ਦੀ ਕਿਰਨ ਦਿਖਾਈ ਨਹੀਂ ਦਿੰਦੀ ਸੀ, ਪਰੰਤੂ ਤੁਹਾਡੇ ਵੱਲੋਂ ਦਿੱਤਾ ਹੋਇਆ ਹੌਸਲਾ ਮੈਨੂੰ ਦੁਬਾਰੇ ਤੋਂ ਖੜਾ ਕਰਨ ਦੇ ਵਿੱਚ ਕਾਮਯਾਬ ਹੋਇਆ। ਔਰ ਮੈਂ ਹਮੇਸ਼ਾ ਜਿੰਨਾ ਮੇਰਾ ਰਹਿੰਦਾ ਸਮਾਂ ਕੋਸ਼ਿਸ਼ ਕਰੂੰਗਾ ਮੈਂ ਤੁਹਾਡੇ ਹਿੱਤਾਂ 'ਚ, ਤੁਹਾਡੀ ਸੇਵਾ ਦੇ ਵਿੱਚ ਲਾਵਾਂ। ਇੱਕ ਗੱਲ ਯਾਦ ਰੱਖਿਓ, ਮੇਰੇ ਪੁੱਤ ਨੇ ਵੀ ਫੱਕਰਾਂ ਵਰਗਾ ਜੀਵਨ ਜਿਉਇਆ ਸੀ। ਸੇਲਿਬ੍ਰਿਟੀ ਹੋਣ ਦੇ ਬਾਵਜੂਦ ਵੀ ਉਹਨੇ ਕਦੇ ਆਪਣੇ ਉੱਤੇ ਸਟਾਰਡਮ ਹਾਵੀ ਨਹੀਂ ਹੋਣ ਦਿੱਤਾ ਸੀ। ਔਰ ਮੈਂ ਉਹਦਾ ਬਾਪ ਹਾਂ, ਸਹਿਜੇ ਜੋ ਗੁਣ ਉਹਦੇ ਵਿੱਚ ਸੀਗੇ ਤਾਂ ਅਸੀਂ ਵੱਡਿਆਂ ਕੋਲੋਂ ਸਿੱਖਦੇ ਹਾਂ। ਮੈਂ ਮਾਣ ਤਾਂ ਨਹੀਂ ਕਰਦਾ ਇਸ ਗੱਲ ਦਾ, ਪਰੰਤੂ ਸਾਡੇ ਪਾਲਣ ਪੋਸ਼ਣ ਦੇ ਵਿੱਚ ਹਮੇਸ਼ਾ ਡਾਊਨ ਟੂ ਅਰਥ, ਆਪ ਤੋਂ ਵੱਡੇ ਦੀ ਇੱਜ਼ਤ ਕਰਨਾ, ਇਹ ਗੱਲਾਂ ਮੇਰੇ ਪਰਿਵਾਰ ਦੇ ਹਿੱਸੇ ਚ ਆਈਆਂ ਨੇ। ਤਾਂ ਇਹ ਗੱਲਾਂ ਨੂੰ ਬਖੂਬੀ ਸਿੱਧੂ ਨੇ ਪ੍ਰੂਵ ਕੀਤਾ ਦੁਨੀਆ ਦੇ ਵਿੱਚ। ਮਾਪਿਆਂ ਦੀ ਇੱਜ਼ਤ ਕਿੱਦਾਂ ਕੀਤੀ ਜਾਂਦੀ ਹੈ, ਮਾਪਿਆਂ ਨਾਲ ਜੁੜਨਾ ਕਿਵੇਂ ਹੈ। ਨਹੀਂ, ਆਮ ਤੌਰ ਤੇ ਜਦੋਂ ਯੂਥ ਆਪਣੀ ਏਜ ਦੇ ਵਿੱਚ ਆਉਂਦਾ ਹੈ ਤਾਂ ਬਾਪੂ ਨੂੰ ਬਜ਼ੁਰਗਾਂ ਵਾਂਗੂ ਓਏ ਬੁੜਿਆ ਜਾਂ ਕਈ ਵਾਰੀ ਅਸੀਂ ਦੂਰ ਹੁੰਦੇ ਜਾਂਦੇ ਹਾਂ ਉਸ ਪੀੜ੍ਹੀ ਤੋਂ। ਸਾਡੇ ਯੂਥ ਨੂੰ ਜੇ ਟਰੈਕਟਰ ਦੇ ਉੱਤੇ ਬਹਿੰਦਾ ਕੀਤਾ, ਕਾਰਾਂ ਨੂੰ ਛੱਡ ਕੇ ਇੱਕ ਟਰੈਕਟਰਾਂ ਨੂੰ ਸ਼ਿੰਗਾਰਨ ਦਾ ਯੁੱਗ ਸ਼ੁਰੂ ਹੋਇਆ, ਤਾਂ ਅੱਜ ਦਾ ਨੌਜਵਾਨ ਹੈ ਜਿਹੜਾ ਪੁੱਤਾਂ ਵਾਂਗੂ ਆਪਣੇ ਟਰੈਕਟਰਾਂ ਨੂੰ ਸੰਭਾਲਦਾ ਹੈ, ਸ਼ਿੰਗਾਰਦਾ ਹੈ। ਸ਼ਾਇਦ ਮੈਨੂੰ ਇਹ ਲੱਗਿਆ ਵੀ ਇਸ ਚੀਜ਼ 'ਚ ਮੇਰੇ ਬੇਟੇ ਦਾ ਬਹੁਤ ਵੱਡਾ ਯੋਗਦਾਨ ਹੈ। ਜਦੋਂ ਮੈਂ ਛੋਟੇ ਬੱਚਿਆਂ ਦੇ ਸਿਰ ਤੇ ਪੱਗ ਦੇਖਦਾ, ਤੁਸੀਂ ਆਪਣੀ ਕਮਿਊਨਿਟੀ ਦੀ ਗੱਲ ਛੱਡੋ, ਕਾਲਿਆਂ ਦੇ ਵਿੱਚ ਜਾ ਕੇ ਦੇਖਦੇ ਹੋ, ਦੋ ਤਿੰਨ ਜਿਹੜੇ ਸ਼ੁਭਦੀਪ ਦੇ ਦੋਸਤ ਸੀਗੇ, ਜਦੋਂ ਗਾਉਂਦੇ ਆ ਪਹਿਲਾ ਗਾਣਾ ਪੰਜਾਬੀ ਦੇ ਵਿੱਚ ਗਾਉਂਦੇ ਆ, ਜਿਨ੍ਹਾਂ ਦਾ ਪੰਜਾਬੀ ਨਾਲ ਕੋਈ ਦੂਰ ਦਾ ਵਾਸਤਾ ਵੀ ਨਹੀਂ ਹੈ। ਔਰ ਉਸਦੇ ਸਿੱਧੂ ਦੇ ਜਾਣ ਦੀ ਆਪਣੀ ਛਾਤੀ ਪਿੱਟ ਪਿੱਟ ਕੇ ਪਹਿਲਾ ਗਾਣਾ ਗਾਉਂਦੇ ਆ ਵੀ ਉਹ ਇੱਥੇ ਵਸਦਾ ਹੈ, ਸਾਥੋਂ ਝੱਲਿਆ ਨਹੀਂ ਜਾਂਦਾ। ਤਾਂ ਕਿੱਡੀ ਮਾਣ ਵਾਲੀ ਗੱਲ ਹੈ, ਅਸੀਂ ਇੱਕ ਪਛੜੇ ਹੋਏ ਇਲਾਕੇ 'ਚ ਉੱਠ ਕੇ ਔਰ ਸਾਡੀ ਪੱਗ ਦਾ, ਸਾਡੀ ਬੋਲੀ ਦਾ ਝੰਡਾ ਸੰਸਾਰ ਭਰ ਦੇ ਉੱਤੇ ਗਿਆ। ਤਾਂ ਮੈਂ ਤੁਹਾਡਾ ਬੇਟੇ ਪਾਲ ਦਾ, ਸਾਰਿਆਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੇਰੇ ਕੋਲ ਸ਼ਬਦ ਨਹੀਂ ਹੈ।